ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਜਦੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ 98783 93488 ਹੈ ਜੀ।
ਲੈ ਕੋਲੇ ਆ ਗੁਰੂ ਰਾਮ।
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਜਿਹੜਾ ਤੁਹਾਨੂੰ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਖਰੀਦ ਸਕਦੇ ਹੋ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਮੇਰੀ ਦੁਬਾਰਾ ਫਿਰ ਬੇਨਤੀ ਹੈਗੀ। ਕਈ ਵੀ ਦੁਬਾਰਾ ਫਿਰ ਪੁਰਾਣੀ ਵੀਡੀਓ ਵੇਖ ਕੇ ਫੋਨ ਲਾਈ ਜਾਂਦੇ ਰਹਿੰਦੇ ਹੈਗੇ। ਜੇ ਆਪਾਂ ਚੈਨਲ ਸਬਸਕ੍ਰਾਈਬ ਕੀਤਾ, ਨਾਲ ਦੇ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਆਓ ਬਾਈ ਕਰਦੇ ਹਾਂ ਕਾਕੇ ਬਾਈ ਨਾਲ ਗੱਲਬਾਤ। ਬਾਈ ਕੋਲ ਇੱਕ ਆਹ ਸਿੱਧੀ ਬਿਜਾਈ ਮਸ਼ੀਨ ਵਿਕਾਊ ਆ ਤੇ ਇੱਕ ਆਹ ਤੋਕੜ ਗੱਭਣ ਮੱਝ ਵਿਕਾਊ ਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇਹ ਮਸ਼ੀਨ ਬਣਾਈ ਸੀ ਆਪਾਂ ਪਹਿਲਾਂ ਚਾਰ ਲਾੜਨਾ ਸਿੱਧਾ ਝੋਨਾ ਹੋਇਆ ਕਰੂ।
ਅੱਛਾ ਜੀ। ਠੀਕ ਹੈ ਜੀ।
ਉਦੋਂ ਬਣੀ ਸੀ ਇਹ ਮੰਨ ਕੇ 75-80 ਹਜ਼ਾਰ ਦੀ।
ਠੀਕ ਹੈ ਜੀ।
ਹੁਣ ਆਪਾਂ ਦੇ ਦਾਂਗੇ 35,000 ਦੀ।
ਠੀਕ ਆ।
ਨਵੇਂ ਵਰਗੀ ਪਈ ਆ, ਇੱਕ ਵਾਰੀ ਝੋਨੇ ਨੇ 20 ਕਿੱਲੇ ਬੀਜੇ ਆ।
ਠੀਕ ਹੈ ਜੀ। ਹੁਣ ਖੜ ਗਈ ਉਦੋਂ ਦੀ।
ਆਹ ਰਾਮ ਗੁਰੂ ਰਾਮਦਾਸ ਐਗਰੋ ਵਰਕਸ
ਤਲਵੰਡੀ ਭਗਤੇ ਭਾਈ ਕਲਾਂ ਦੀ ਆ।
ਭਗਤਾ ਭਾਈ ਕਿਹੜੇ ਦੀ ਆ, ਸਿੱਧੀ ਬਿਜਾਈ।
ਠੀਕ ਹੈ ਜੀ।
ਠੀਕ ਹੈ ਜੀ, ਉਵੇਂ ਸਟਿੱਕਰ ਲੱਗਿਆ, ਨਵੀਂ ਪਈ ਹੈ, 20 ਕਿੱਲੇ ਬੀਜੇ ਆ।
ਠੀਕ ਹੈ ਬਾਈ। ਅੱਛਾ।
35,000 ਦੀ ਦੇ ਦਾਂਗੇ ਬਾਈ, ਜੇ ਕੋਈ ਸਿੱਧੇ ਬਿਜਾਈ ਵਾਲਾ ਬੰਦਾ ਕੋਈ ਹੋਵੇ ਕਰਨ ਵਾਲਾ ਤੇ ਲਿਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਆ ਬਾਈ ਕੋਲੇ ਮਸ਼ੀਨ ਆ, ਜਮਾਂ ਨਵੀਂ ਪਈ ਆ, 11 ਪੂਰੀ ਆ।
11 ਪੂਰੀ। ਹਾਂ,
ਬਾਈ ਕਹਿੰਦਾ ਆਪਾਂ ਤਾਂ ਇੱਕ ਵਾਰੀ ਝੋਨਾ ਬੀਜੇ 20 ਕਿੱਲੇ ਦੇ ਨਾਲ, ਮੁੜ ਕੇ ਖੜੀ ਹੋਈ ਆ ਇਹ, ਨਾ ਮੁੜ ਕੇ ਝੋਨਾ ਬੀਜੇ ਨਾ ਆਪਾਂ ਬੀਜਿਆ ਵਾ। 35 ਦੇ ਨੂੰ 75,000 ਦੇ ਤੋਂ ਆਈ ਸੀਗੀ ਇਹ, ਅੱਜ ਇਹਦਾ ਕੀਮਤ 35,000 ਰੁਪਈਆ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਖੜ ਹੋਈ ਆ, ਬਾਈ ਨੇ ਕਿਹੜਾ ਚਲਾਈ ਆ ਇਹ, ਤੁਸੀਂ ਵੇਖ ਸਕਦੇ ਹੋ ਜੀ। ਇੱਕ ਸੀਜ਼ਨ ਲਾਈ ਖੜੀ ਕਰਤੀ ਬਾਈ ਨੇ, ਮੁੜ ਕੇ ਚਲਾਈ ਨਹੀਂ ਇਹ। ਹਾਂ ਬਸ ਠੀਕ ਆ ਬਾਈ, ਸਾਫ ਆ, ਜਮਾਂ ਨਵੀਂ ਪਈ ਹੈਗੀ, ਹਜੇ ਤਾਂ ਸਟਿੱਕਰ ਵੀ ਨਹੀਂ ਲਏ ਉੱਤੋਂ ਇਹਦੇ, ਉਹ ਸਟਿੱਕਰ ਨਾਲ ਪਏ ਹੈਗੇ।
ਆਹ ਵੇਖ ਤਵੇ ਤਵੇ। ਹਾਂ,
ਸੋਹਣੀ ਮਸ਼ੀਨ ਆ ਗਈ। ਬਾਕੀ ਜਿਹੜੇ ਵੀਰਾਂ ਨੂੰ ਇਹ ਕੰਮ ਬਾਰੇ ਪਤਾ ਵਾ, ਉਹ ਵੀਰ ਬਾਈ ਨਾਲ ਗੱਲ ਕਰਕੇ ਖਰੀਦ ਸਕਦੇ ਆ ਜੀ। ਹਾਂ ਬਾਈ, ਮੱਝ ਬਾਰੇ ਦੱਸ ਦੇ ਜੀ।
ਮੱਝ ਬਾਈ 6 ਲੀਟਰ ਦੁੱਧ ਹੈ, ਥਾਪੀ ਤੇ ਮਿਲਦੀ ਹੈ ਤੇ 6 ਦੀ ਗੱਭ ਹੈ, ਭਾਰੀ ਪੂਰੀ ਪੂਰਾ ਵਾ, ਚੈੱਕ ਪਾਸ ਅਗਲਾ ਆਪਦੀ ਚੈੱਕ ਕਰਾ ਕੇ ਜਾਵੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਚੈੱਕ। ਠੀਕ ਆ, ਤੋਰੀ ਮਾੜੀ ਜੀ। ਲਓ ਦੋਸਤੋ, 6 ਮਹੀਨੇ ਦੇ ਗੱਭਣ ਆ ਤੇ 6 ਕਿਲੋ ਦੁੱਧ ਆ ਬਾਈ ਕਹਿੰਦਾ। ਚੈੱਕ ਪਾਸ ਆ, ਆਪਣੇ ਕਰਾਈ ਵੀ ਆ, ਅਗਲਾ ਆਪਦੀ ਕਰਾ ਕੇ ਲਿਜਾ ਸਕਦਾ ਵਾ। ਸੋਹਣੀ ਮੱਝ ਆ ਗਈ, ਕੱਦ ਕਾ ਠੀਕ ਹੈਗਾ, ਵਜਨ ਠੀਕ ਆ। ਬਾਕੀ 6 ਦੀ ਗੱਭਣ ਆ, 6 ਕਿਲੋ ਦੁੱਧ ਹੈਗਾ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਵੀਡੀਓ ਮੈਂ ਸਮਾਂ ਨੋਟ ਕਰ ਲਓ, ਹਜੇ 7 ਵੱਜ ਕੇ ਤੇ 54 ਕੁ ਮਿੰਟ ਹੀ ਹੋਏ, 8 ਵਜਦੇ ਹਜੇ। ਸ਼ਾਮ ਦੇ ਚਾਹੇ ਸਾਰਾ ਦਿਨ ਹੀ ਪਿਆ, ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਕੁਛ ਹੋਰ ਹੋਣਾ ਸੀ। ਬਾਕੀ ਤੋਕੜ ਗੱਭਣ ਚੈੱਕ ਪਾਸ ਆ ਗਈ। ਮੋੜ ਲਿਆ ਬਾਈ। 6 ਲੀਟਰ ਦੁੱਧ ਆ ਛੇਆਂ ਦੀ।
ਇਹ ਕੱਲ ਕੱਲ ਚੈੱਕ 6 ਦੀ ਹੈ।
ਠੀਕ ਆ, ਕੱਲ ਚੈੱਕ ਕਰਾਈ। ਬਾਕੀ ਜਿਹੜਾ ਵੀ ਲਊਗਾ ਬਈ ਅੱਜ ਤਸੱਲੀ ਪਰਖ ਕਰਕੇ ਤੁਸੀਂ ਆਪਦੀ ਚੈੱਕ ਕਰਾ ਕੇ ਲੈ ਜਾਣੀ ਹੈਗੀ।
ਹਾਂ ਹਾਂ, ਚੈੱਕ ਕਰਾ ਕੇ ਜਾਵੇ,
ਮੈਂ ਤੁਹਾਨੂੰ ਇਹ ਬਾਰ-ਬਾਰ ਕਹਿੰਦਾ ਨਾ ਵੀ ਡਾਕਟਰ ਤੇ ਆਪਦਾ ਚੈੱਕ ਕਰਾ ਸਕਦੇ ਹੋਗੇ। ਜਿਹੜਾ ਵੀਰ ਕੋਈ ਬਿਨਾਂ ਆਪਦੀ ਮਰਜ਼ੀ ਨਾਲ ਚੋ ਕੇ ਲੈ ਜਾਊਗਾ, ਕੱਲ ਮੈਨੂੰ ਕੋਈ ਵੀਰ ਫੋਨ ਲਾਇਆ ਬਾਈ ਐਂ ਜਿਉਂ ਆਗਾ।
ਚੈੱਕ ਕਰਾ ਕੇ ਲੈ ਕੇ ਉਸ ਟਾਈਮ ਤੇ।
ਹਾਂ ਹਾਂ, ਚੈੱਕ ਕਰਾ ਕੇ ਲਿਜਾਓ ਬਾਈ, ਆਹ ਡਾਕਟਰ ਲਿਆਓ ਤੁਸੀਂ ਆਪਦਾ। ਜ਼ਿੰਮੇਵਾਰੀ ਕੋਈ ਕਿਸੇ ਦੀ ਇੱਥੇ ਮੁੜ ਕੇ ਬਣਦੀ ਨਹੀਂ ਗੀ, ਕਿਉਂਕਿ ਆਪਣੇ ਘਰੇ 100 ਗਰਮੀ ਹੈਗੀ, 100 ਗੱਲਬਾਤ ਹੋ ਜੇ ਜਾਂ ਕੋਈ
ਭਾਰੀ ਪੂਰੀ ਬਹੁਤ ਆ।
ਹਾਂ, ਭਾਰੀ ਪੂਰੀ ਬਹੁਤ ਆ ਗਈ। ਬਾਕੀ ਚੈੱਕ ਪਾਸ ਤੁਸੀਂ ਜਿਵੇਂ ਥੋੜੀ ਆਪਦੀ ਬਣਦੀ ਆ, ਜੇ ਆਪਾਂ ਉਹਦਾ 50-60 ਹਜ਼ਾਰ ਰੁਪਏ ਲਾ ਸਕਦੇ ਆ ਤੇ 200 ਆਪਾਂ ਡਾਕਟਰ ਨੂੰ ਵੀ ਦੇ ਸਕਦੇ ਆਂਗੇ। ਐਸੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਚੈੱਕ ਪਾ ਕਰਾ ਕੇ ਲਿਜਾਇਆ ਕਰੋ।
ਆ ਵੀ ਦੇ ਦੇਂਗੇ।
ਠੀਕ ਆ ਜੀ।
40 ਦੇ ਦੇਂਗੇ, ਆਫਰ ਹੀ ਹੈ।
ਠੀਕ ਆ, ਤੋਕੜ ਕੌਣ ਚੈੱਕ ਪਾਸ ਆ ਇਹ?
ਸੱਤਾਂ ਦੀ ਗੱਭ ਹੈ।
ਠੀਕ ਆ।
ਮਾਰ ਦੇ ਕੈਮਰਾ।
ਠੀਕ ਆ। ਲਓ ਦੋਸਤੋ, ਬਾਈ ਅੱਜ ਦੀ ਆਫਰ ਹੀ ਲਾਈ ਹੋਈ, 40 ਦੇ ਦੇਣੀ ਬਾਈ ਕਹਿੰਦਾ ਇਹ। ਸੱਤਾਂ ਦੀ ਗੱਭਣ ਚੈੱਕ ਪਾਸ ਆ ਗਈ, ਬਾਈ ਕਹਿੰਦਾ ਦੁੱਧ ਡਰਾਈ ਆ ਇਹ। ਜਿਹਦੇ ਵੀਰ ਤੇ ਪਸੰਦ ਆਵੇ ਤੁਸੀਂ ਲਿਜਾ ਸਕਦੇ ਹੋ ਜੀ। ਹੱਥੀ ਚੁਆਈ ਵਾਲੇ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਕਿਤੇ, ਵੇਖ ਸਕਦੇ ਹੋ ਜੀ। 40,000 ਦੇ ਦੇਣੀ ਬਾਈ ਕਹਿੰਦਾ, ਆਫਰ ਹੀ ਆ ਅੱਜ ਇਹਦੀ ਵੀ। ਜਿਹਦੇ ਲੁੱਟ ਲਓ ਮੇਲਾ ਅੱਜ ਤੁਸੀਂ, ਜਿਹਦੇ ਲੋਟ ਆ ਗਿਆ। ਵਜਨ ਵਜਨ ਬਹੁਤ ਆਗਾ, ਸਮਝ ਭਲੀ ਚੰਗੀ ਆ ਗਈ।
ਹੋਰ ਇੱਥੇ ਜੇ ਕਿ ਲੱਛੀ ਦੇ ਮਨ ਤਾਂ ਬਣਨੇ ਨਹੀਂ ਗੇ।
ਅੱਛਾ।
ਇੱਕ ਵਾਰ ਝੂਠ ਨਾ ਮਾਰੇ, ਜਿਹੜੀ ਵਪਾਰ ਲੈਣਾ ਨਾ, ਇਹ ਸਿਆਣੇ ਦੀ ਕਹਾਵਤ ਆ, ਮਤਲਬ ਸਿਆਣੇ ਦੀ ਕਹਾਵਤ ਦਾਦੇ ਪੜਦਾਦੇ ਦੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਜਿਹੜੀ ਲਾਈਨ ਹੈ ਬਹੁਤ ਸੱਚਾਈ ਵਾਲੀ ਹੈ।
ਹਾਂਜੀ।
ਹਰ ਇੱਕ ਜਣਾ ਰੱਖਣਾ ਉੱਠ ਕੇ ਚੱਕ ਕੇ ਮੋਟਰਸਾਈਕਲ ਖਰੀਦ ਕੇ, ਕੁਛ ਤਾਂ 100 ਚੋਂ ਕਹਿੰਦਾ ਭਾ ਵੀ 75 ਦਾ ਬਹਿ ਕੇ 25 ਚੱਲਦੇ ਆ।
ਹਾਂਜੀ। ਠੀਕ ਹੈ ਜੀ।
ਉਹ ਚੱਲਦਾ ਦਿਲ ਰੱਖ ਕੇ ਪਸ਼ੂ ਵੇਚੋ, ਸਭ ਸੋਚ ਕੇ ਲਓ ਤੇ ਸਭ ਸੋਚ ਕੇ ਪਸ਼ੂ ਦਿਓ ਵੀ ਬਾਈ ਇਹਦੇ 'ਚ ਕੋਈ ਲਾਂਭਾ ਨਾ ਆਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਮੇਰਾ ਅਸੂਲ ਆ ਵੀ ਠੱਗੀ ਨਾ ਮਾਰੋ ਕਿਸੇ ਨਾਲ, ਲਾਂਭਾ ਨਾ ਆਵੇ ਯਾਰ।
ਠੱਗੀ ਮਾਰਾਂਗੇ ਭਰਾਵੋ, ਆਪਣੇ ਜਵਾਕ ਭੁਗਤਣਗੇ ਤੇ ਆਪਣੇ ਵੀ ਛਿੱਤਰ ਪੈਣਗੇ।
ਠੀਕ ਹੈ ਜੀ।
ਹੁਣ ਤਾਂ ਰੱਬ ਨਾਲ ਥੋੜੇ ਜਿਹੇ ਅਰਜਨ ਤਾਂ ਰੱਬ ਖਾਨ ਦਾ।
ਹਾਂਜੀ ਹਾਂਜੀ।
ਦੱਸ ਕੇ ਭਲਾ 5000 ਲੈ ਲਓ, ਤੁਸੀਂ 10 ਲੈ ਲਓ।
ਠੀਕ ਹੈ ਜੀ।
ਸਾਡੇ ਦਾਦੇ ਪੜਦਾਦੇ ਨੇ 10 ਨਹੀਂ ਲਿਆ ਕੇ ਦੇਣਾ ਵੇਖਿਆ, ਇਹਦਾ 2000 ਲੈਣੇ, 2500 ਰੁਪਈਆ ਚੰਗੇ ਪਸ਼ੂ ਚੋਂ।
ਹਾਂਜੀ। ਠੀਕ ਹੈ ਜੀ।
ਤੇ ਅਗਲਾ ਮਨ ਨਾ ਖੋਜੇ 2000 2500 ਰੁਪਈਏ ਪਿੱਛੇ ਕਿੰਨੇ ਕੁ- ਹੁਣ ਇੱਕ ਮਰ ਗਈ, ਮੰਨ ਲਓ ਸਾਡੀਆਂ ਸਾਲ ਚ 10 ਪੰਜ ਛੇ ਤੇ ਮਰ ਜਾਂਦੀਆਂ, ਕਿਉਂਕਿ ਵੱਧ ਘੱਟ ਚ ਅਗਲਾ ਵੀ ਟੀਕੇ ਟੂਕੇ ਲਵਾ ਕੇ ਸਾਨੂੰ ਸਹੀ ਕਰਕੇ ਦੇਣਾ, ਸਾਡੇ ਘਰੇ ਹੁਣ ਡਿੱਗ ਪੈਂਦੀਆਂ।
ਹੁਣ ਇੱਕ ਮਿੰਟ ਮਰ ਗਈ ਤੇ ਕਿੰਨਾ ਘਾਟਾ ਪੈ ਗਿਆ ਹੁਣ? ਹਾਂ, ਹੁਣ ਇੱਕ ਮਰ ਗਈ, ਮਰ ਗਈ ਤੇ ਕਿੰਨੇ ਦੇ ਬੰਦਾ ਲੈ ਗਈ? ਹਾਂਜੀ ਹਾਂਜੀ। ਠੀਕ ਹੈ ਜੀ।
ਸਾਡੇ ਜਾ ਕੇ ਲੜ ਕੀ ਕਰੀਏ, ਇਹਨੂੰ ਬੰਦੇ ਇਕੱਠੇ ਕਰਕੇ।
ਆਹੋ, ਸਹੀ ਗੱਲ ਆ ਜੀ।
ਇਹ ਕਰਮਾਂ ਦੀ ਗੱਲ ਹੁੰਦੀ ਹੈ ਜੀ। ਪਰ ਠੱਗੀ ਨਾ ਮਾਰੋ ਬਈ, ਮੈਂ ਤਾਂ ਜਿੱਥੇ ਮਰਜ਼ੀ ਲਓ, ਬਜਾ ਟਣਕਾ ਕੇ ਲਓ, ਚੀਪਾ ਚੀਪਾ ਕੱਢ ਕੇ ਫੁੱਲ ਲਓ, ਹੱਥ ਪਾ ਕੇ ਅੰਦਰ ਫੇਰ ਲਓ।
ਠੀਕ ਹੈ। ਠੀਕ ਹੈ ਜੀ। ਚੈੱਕ ਕਰਾ ਕੇ ਕੱਲ੍ਹ ਨੂੰ ਖਾ।
ਭਲਾ ਮੈਂ ਜਾਂ ਮੇਰਾ ਪਿਓ ਆ ਵਪਾਰ ਕਰਦਾ, ਕਿਸੇ ਦੇ ਧਿਜੋ ਨਾ ਬਈ, ਮੁੜ ਕੇ ਤੁਹਾਨੂੰ ਚਾਰ ਮਾੜਾ ਕਹਿਣਗੇ ਤੇ 10 ਕਹਿਣਗੇ ਉਹਨੂੰ।
ਸਹੀ ਗੱਲ ਹੈ। ਆ ਅਗਲਾ ਹੁਣ ਆਹ ਤੇਰੀ ਗੱਭਣ ਚੈੱਕ ਪਾ ਕਰਾਈਆਂ ਹੋਊਗਾ, ਅਗਲਾ ਦੀ ਕਰਾ ਕੇ ਲਿਜਾਵੇ।
ਪਹਿਲੋਂ ਹੀ ਜਿਹੜੀ ਜਿਹੜੀ ਹੁਣ ਮੈਂ ਕੱਲ ਕਰਵਾ ਕੇ ਲਿਆ ਇਹ, ਇਹਨੂੰ ਦੋ ਡੰਗ ਮੈਂ ਚੋ ਕੇ ਲਿਆ ਉਹਦੇ ਘਰੋਂ, ਮੇਰੇ ਘਰੇ ਵਧੀਆ ਰੈਂਕ ਕੇ ਮਿਲੀ ਹੈ, 6 ਲੀਟਰ ਦੁੱਧ ਹੈ, ਚੈੱਕ ਕਰਵਾ ਕੇ ਲਿਆ, ਹੁਣ ਠੰਡਾ ਟੀਕਾ ਲਵਾ ਕੇ ਲਿਆ, ਅਗਲਾ ਵੀ ਚੈੱਕ ਕਰਾਵੇ।
ਹਾਂਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ, ਆਓ ਕਰਾ ਕੇ ਲਿਜਾਵੇ, ਤਸੱਲੀ ਤੇ ਰਵੇ ਹੀ ਨਾ ਬਾਈ।
ਹਾਂ ਹਾਂ, ਤੇ ਨਹੀਂ ਤੇ ਬੜਾ ਕਹਿੰਦਾ ਯਾਰ, ਕਈ ਬੰਦੇ ਬਾਹਲੇ ਕਹਿੰਦੇ ਸਾਡੇ ਨਾਲ ਹੋ ਗਈ ਸੀ ਬਾਈ ਰੋਡਿਆਂ ਤੋਂ।
ਹਾਂ ਹਾਂ, ਹੋਏ ਤੇਰੇ ਹੋਈ ਰੋੜਿਆਂ ਤੇਰਾ ਮੈਨੂੰ ਪਤਾ।
ਹਾਂ, ਡਾਕਟਰ ਕਹਿੰਦਾ ਚੈੱਕ ਮਾਰਨ ਨੂੰ ਕੀ ਗੋਲੀ 'ਚ ਫੂਕਣਾ ਯਾਰ, ਹੁਣ ਸਿੱਧਾ ਦੱਸ ਵੀ ਆਹ ਗੱਲ ਆ, ਬਾਤ ਆ ਬਾਈ ਆਪਦੀ।
ਸਹੀ ਗੱਲ ਆ। ਲਓ ਵੀ ਦੋਸਤੋ, ਤਸੱਲੀ ਪਰਖ ਤੇ ਦੋਵੇਂ ਤੋਕੜਾਂ ਗੱਭਣਾਂ ਮੱਝਾਂ ਵਾ, ਤੇ ਜਿਹਦੇ ਪਸੰਦ ਹੈ ਬਾਈ ਨਾਲ ਗੱਲ ਖਰੀਦ ਲਿਓ ਜੀ। ਮੇਰੀ ਵੀ ਸਪੈਸ਼ਲ ਬੇਨਤੀ ਆ ਬਾਈ ਸਾਰਿਆਂ ਨੂੰ ਵੀ ਚੈੱਕ ਪਾ ਜ਼ਰੂਰ ਕਰਾਇਆ ਕਰੋ ਤੁਸੀਂ ਆਪਦਾ ਪਸ਼ੂ, ਕਿਉਂਕਿ ਤੁਸੀਂ ਜੇ 50 ਲਾਇਆ 200 ਰੁਪਏ ਡਾਕਟਰ ਨੂੰ ਦੇ ਚੈੱਕ ਪਾ ਕਰਾ ਕੇ ਆਪਦੀਆਂ ਲਿਜਾ ਸਕਦੇ ਹੋ ਜੀ।
ਯਾਰ ਅਸੀਂ ਕਹਿੰਦੇ ਵੀ ਸਾਨੂੰ ਬੰਦਾ ਮੂੰਹ ਤੇ ਗੱਲ ਕਿਵੇਂ ਲੱਭਦਾ ਕਿ ਸਾਦ ਆ ਜੇ।
ਹਾਂਜੀ।
ਆ ਕਹਿੰਦਾ ਛੇਆਂ ਦੀ ਛੇਆਂ ਦੀ ਆ, ਕੱਲ ਚੈੱਕ ਕਰਾ ਕੇ ਲਿਆ, ਗਾਂ ਪਸ਼ੂ ਟਣਕਾ ਕੇ ਲੈਣਾ ਪੂਰਾ, ਫੇਰ ਇੱਕ ਹੱਥ ਮਾਰਨਾ ਵੀਡੀਓ ਤੇ ਵੀ ਆਹ ਗੱਲ ਬਈ ਆਏ ਆ।
ਹਾਂ ਠੀਕ, ਠੀਕ ਆ ਜੀ। ਟੰਗਾ ਕੇ ਦੇਣਾ ਹੈਗਾ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਸਵਾਦ ਹੀ ਫੇਰ ਹੁੰਦਾ ਗੱਲ ਦਾ।
ਠੀਕ ਹੈ। ਠੀਕ ਹੈ। ਲਓ ਦੋਸਤੋ, ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਜੀ।
ਹਾਂ, ਪਹਿਲਾਂ ਪਰਖਿਆ ਕੀਤਾ।
ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।